ਇਹ ਫਿਰ ਜਿਵੇਂ ਆਹ ਬੰਦੇ ਆਮ ਬਹੁਤ ਘੱਟ ਪਸੰਦ ਕਰਦੇ ਆ ਇਹਨੂੰ, ਅੱਜ ਜਿਵੇਂ ਪੁਰਾਣੇ ਬੰਦੇ ਕਹਿ ਲਈ ਉਹਨਾਂ ਨੂੰ ਐਂ ਵੀ ਔਖਾ ਕੰਮ।
ਹਾਂਜੀ ਹਾਂ
ਇਹ ਫਿਰ ਬਈ ਕਾਹਦੇ ਵਾਸਤੇ ਲਾਉਣੇ ਪੈਂਦੇ ਆਪਾਂ ਨੂੰ?
ਹਾਂਜੀ
ਮਜ਼ਬੂਤੀ ਕਰਕੇ। ਜਿਹੜਾ ਡੰਡਾ ਆਉਂਦਾ ਸੀ ਪਹਿਲਾਂ ਉਹ ਨਹੀਂ ਵਧੀਆ ਸੀ ਕਿ ਉਹ ਹਲਕਾ ਹੁੰਦਾ ਸੀ ਸਿਸਟਮ। ਤੇ ਬਈ ਜੇ ਫਾਲਿਆਂ ਦੀ ਗੱਲ ਕਰੀਏ ਜੀ, ਫਾਲਾ ਆਮ ਜਿਵੇਂ ਕਹਿ ਦਿੰਦੇ ਆ ਵੀ ਫਾਲਾ ਜੇ ਇੱਥੋਂ ਹਲ ਲੈ ਕੇ ਤੇ ਇੱਥੋਂ ਲੈਣ ਆਉਣਾ ਪਊਗਾ ਜੀ, ਇਹ ਗੱਲ ਹੈ ਕਿ ਸੱਚ ਹੈ ਕਿ ਨਹੀਂ?
ਇਹ ਸੱਚ ਹੈ ਜੀ।
ਸੱਚ ਹੈ।
ਹਾਂਜੀ ਹਾਂਜੀ
ਇਹ ਚੀਜ਼ਾਂ ਛੋਟੀਆਂ ਛੋਟੀਆਂ ਚੀਜ਼ਾਂ ਕਰਕੇ ਹਲ ਜਿਹੜੇ ਰੈਲੇ ਚੱਲਦੇ ਆ ਬਈ, ਹਨਾ?
ਹਾਂਜੀ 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 ਹਾਂਜੀ।
ਹਾਂ, ਇਹ ਫਾਲੇ ਦੀ ਬਣਤਰ ਕਿਤੋਂ ਹੋਰ ਨਹੀਂ ਮਿਲੂਗੀ ਤੁਹਾਨੂੰ।
ਆਹ ਗਿਆਰਾਂ ਹਲ ਬਣਾਏ ਆ, ਇਹਨਾਂ ਨੂੰ ਤੁਸੀਂ ਜਦੋਂ ਮਰਜ਼ੀ ਚਾਹੋ ਇਹ ਤੁਸੀਂ ਪੰਦਰਾਂ ਕਰ ਸਕਦੇ ਹੋ, ਇੱਥੇ ਹੀ ਲੱਗ ਜੂ,
ਠੀਕ ਹੈ ਜੀ, ਠੀਕ ਹੈ। ਅੱਛਾ, ਕਿਆ ਬਾਤ ਹੈ। ਜਗਾੜ ਆ ਤੇ ਆ ਬੈਰਿੰਗ ਚੱਲਦਾ ਇਹਦੇ ਤੇ ਮਿੱਤਰੋ, ਤਾਂ ਇਹ ਬੜਾ ਈਜੀ ਨਿਕਲਣਾ ਦੂਜੇ ਨਾਲ, ਜਿਵੇਂ ਦੂਜਾ ਜਾਮ ਹੋ ਜਾਂਦਾ ਜੀ।
ਐਂ ਪੈ ਜਾਂਦਾ।
ਤਵੀਆਂ ਟਰੈਕਟਰ ਨੂੰ ਟੇਢਾ ਖਿੱਚਦੀਆਂ, ਉਹਦਾ ਕੀ ਕਾਰਨ ਹੁੰਦਾ ਜੀ, ਕੀ ਸਿਸਟਮ ਹੈ ਇਹ?
ਸਾਡਾ ਸੈੱਟ ਨਾ ਜਮਾਂ ਸੈਂਟਰ ਦੇ ਵਿੱਚ ਜਾਊਗਾ ਜੀ।
ਅੱਛਾ ਜੀ। ਟਰੈਕਟਰਾਂ ਬਈ ਬੜੇ ਫੋਨ ਆਉਂਦੇ ਕਈ ਵਾਰੀ ਵੀ ਸਾਡੀਆਂ ਤਵੀਆਂ ਟਰੈਕਟਰ ਨੂੰ ਟੇਢਾ ਖਿੱਚਦੀਆਂ, ਐਂ ਕਰਦੀਆਂ, ਸੰਗਲ ਭੰਨਤਾ, ਤਾਂ ਇਹ ਪ੍ਰੋਬਲਮ ਨਹੀਂ ਆਉਂਦੀ।
ਸੰਗਲ ਭੰਨਤਾ, ਉਹ ਕਰਤਾ। ਹਾਂਜੀ ਹਾਂਜੀ ਹਾਂਜੀ।
ਤੇ ਬਾਈ ਲਗਾਓ ਬਾਈ।
ਇਹ ਹੱਬ ਅਸੀਂ ਸਾਡੀ ਆਪਦੀ ਤਿਆਰ ਹੋਈ ਵੀ ਆ, ਵੀ ਬਣੀ ਬਣਾਈ ਨਹੀਂ ਲਾਈ ਗਈ।
ਠੀਕ ਹੈ, ਬਾਤ ਹੈ। ਅੱਜ ਤਾਈਂ ਕਿਤੇ ਆਹ ਤਕਨੀਕ ਨਹੀਂ ਮਿਲੂਗੀ।
ਇਹ ਬਾਹਰੋਂ ਤਾਂ ਵੇਖਣ 'ਚ ਤਾਂ ਹੋ ਸਕਦਾ ਕਿਸੇ ਦੇ ਆਏ ਹੋਵੇ, ਜਿਹੜੀ ਇਹਦੀ ਅੰਦਰ ਤਕਨੀਕ ਹੈ ਨਾ,
ਠੀਕ ਹੈ, ਪਰ ਅਸਲ ਦੇ ਅੱਛਾ। ਤੇ ਇੱਕ ਬਈ ਆਹ ਆਹ ਆਪਣੀ ਯਾਰ ਨਵੀਂ ਚੀਜ਼ ਲੱਗਦੀ ਮੈਨੂੰ ਵੀ, ਜਿਵੇਂ ਆਹ ਬੱਤਾ ਆਮ ਹੁੰਦਾ ਨਹੀਂ।
ਇਹ ਇਹ ਆਪਾਂ ਹੀ ਨਵਾਂ ਲਾਇਆ ਜੀ, ਪਹਿਲੀ ਵਾਰ ਲਾਇਆ ਆਪਾਂ ਇਹ ਬੱਤਾ।
ਅੱਛਾ, ਸਤਿ ਸ੍ਰੀ ਅਕਾਲ ਕਿਸਾਨ ਵੀਰੋ, ਤੁਹਾਡਾ ਸਵਾਗਤ ਹੈ ਜੀ ਅੱਜ ਦੀ ਨਵੀਂ ਵੀਡੀਓ ਦੇ ਵਿੱਚ। ਅੱਜ ਆਪਾਂ ਪਹੁੰਚੇ ਜੈਤੋ ਮੰਡੀ ਜੀ, ਸੰਤੋਖ ਐਗਰੀ ਵਰਕਸ ਤੇ ਜੀ। ਇੱਥੇ ਬਾਈ ਹੋਰਾਂ ਨੂੰ ਮਿਲਾਉਣੇ ਆ ਜੀ। ਜਿਵੇਂ ਤੁਹਾਨੂੰ ਦੱਸ ਦਈਏ ਵੀ ਜੇ ਐਗਰੀਕਲਚਰ ਦੇ ਸੰਦਾਂ ਦੇ ਵਿੱਚ ਮਸ਼ਹੂਰ ਏਰੀਆ ਜੈਤੋ ਮੰਡੀ ਪਹਿਲੇ ਨੰਬਰ ਤੇ ਤਕਰੀਬਨ ਨਾਮ ਆਉਂਦਾ ਜਾਂ ਬਰਾਬਰ ਤਾਂ ਆਉਂਦਾ ਹੀ ਆ ਸਾਰੇ ਸ਼ਹਿਰਾਂ ਦੇ, ਤਾਂ ਉੱਥੇ ਜੈਤੋ ਦੇ ਵਿੱਚ ਜਿਹੜੀ ਸੰਤੋਖ ਐਗਰੀਕਲਚਰ ਵਰਕਸ ਹੈ ਇਹ ਮਸ਼ਹੂਰ ਹੈ ਜੀ, ਇਹਦਾ ਵੱਡਾ ਨਾਮ ਹੈ ਜੈਤੋ ਮੰਡੀ ਦੇ ਵਿੱਚ। ਤਾਂ ਖਾਸੀਅਤਾਂ ਕੀ ਹੈ ਵਰਕਸ਼ਾਪ ਤੇ, ਸਾਰੀਆਂ ਜਾਣਕਾਰੀਆਂ ਆਪਾਂ ਤੁਹਾਨੂੰ ਦੇਵਾਂਗੇ। ਬਾਈ ਜੀ ਨੂੰ ਮਿਲਾਉਣੇ ਆ। ਆਓ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਬਾਈ ਜੀ ਸਤਿ ਸ੍ਰੀ ਅਕਾਲ, ਤੁਹਾਡੇ ਚੈਨਲ ਦਾ ਬਹੁਤ ਬਹੁਤ ਧੰਨਵਾਦ ਜੀ, ਸਾਡੇ ਇੱਥੇ ਦਫ਼ਤਰ ਆਏ।
ਧੰਨਵਾਦ, ਧੰਨਵਾਦ ਬਾਈ ਜੀ। ਆਪਣਾ ਨਾਮ ਦੱਸਿਓ ਜੀ। ਤੇ ਠੀਕ ਹੈ ਜੀ, ਤੁਹਾਡੇ ਨੇਮ ਤੇ ਹੀ ਜਿਹੜੀ ਵਰਕਸ਼ਾਪ ਚੱਲ ਰਹੀ ਹੈ ਜੀ।
ਮੇਰਾ ਨਾਮ ਸੰਤੋਖ ਸਿੰਘ ਹੈ ਜੀ। ਹਾਂਜੀ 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 ਹਾਂਜੀ।
ਕਿੰਨੇ ਸਾਲ ਤੋਂ ਆ ਬਾਈ ਜੀ ਆਪਣੀ ਵਰਕਸ਼ਾਪ?
ਇਹ ਆਪਾਂ ਅਠਾਸੀ ਤੋਂ ਸ਼ੁਰੂ ਕਰਿਆ ਹੋਇਆ ਜੀ ਕੰਮ, ਬਾਕੀ ਤੁਹਾਨੂੰ ਦਿਖਾ ਦਿੰਦੇ ਹਾਂ ਸਾਰੇ ਸੰਦ ਆਪਾਂ।
ਠੀਕ ਹੈ, ਠੀਕ ਹੈ ਜੀ, ਠੀਕ ਹੈ। ਅੰਦਰ ਬਾਈ ਆਪਾਂ ਦੇਖੀਏ ਤਾਂ ਬੜੀ ਲੰਮੀ ਲਾਈਨ ਲੱਗੀ ਪਈ ਆ, ਸੰਦ ਜਿਹੜੇ ਤਿਆਰ ਹੋਈ ਜਾਂਦੇ ਆ। ਤੇ ਪਹਿਲਾਂ ਆਪਾਂ ਤੁਹਾਨੂੰ ਖਾਸ ਦਿਖਾਉਣੇ ਅੱਜ ਤਵੀਆਂ ਜੀ। ਤਵੀਆਂ ਦਾ ਪਹਿਲਾਂ ਤਾਂ ਜੇ ਰੰਗ ਦੇਖੀਏ ਤਾਂ ਰੰਗ ਜਮਾਂ ਫੰਨੇ ਖਾਂ ਕਰਿਆ ਪਿਆ, ਐ ਚਮਕਾ ਮਾਰਦੀਆਂ, ਮਤਲਬ ਜਿਹੜਾ ਬੰਦਾ ਰੋਡ ਤੋਂ ਲੰਘਦਾ ਬਈ ਧੌਣ ਮੁੜ ਕੇ ਵੇਖ ਕੇ ਜਾਂਦਾ ਵੀ ਐ ਝਲਕੀ ਜਾਂਦੇ ਆ, ਇੰਨੀ ਸੋਹਣੀ ਜਿਹੜੀ ਇਹਨਾਂ ਨੂੰ ਫਿਨਿਸ਼ਿੰਗ ਆਈ ਹੈ ਰੰਗ ਦੇ ਵਿੱਚ। ਤਾਂ ਬਈ ਇਹ ਪਹਿਲਾਂ ਤਾਂ ਕਿੰਨੀਆਂ ਤਵੀਆਂ ਜੀ?
ਇਹ ਚੌਵੀ ਤਵੀਆਂ ਜੀ।
ਚੌਵੀ ਤਵੀਆਂ, ਠੀਕ ਹੈ ਜੀ।
ਹਾਂਜੀ ਹਾਂਜੀ ਹਾਂਜੀ।
ਇਹ ਕਿਹੜੇ ਟਰੈਕਟਰ ਵਾਸਤੇ ਬਾਈ ਜੀ ਇਹ?
ਇਹ ਚੁਰੰਜਾ ਫੋਰ ਬਾਈ ਫੋਰ ਚੁਰੰਜਾ ਪੰਜ ਹੈ ਜੀ।
ਫੋਰ ਬਾਈ ਫੋਰ ਵਾਸਤੇ, ਠੀਕ ਹੈ ਜੀ। ਤੇ ਇਹ ਬਾਈ ਏਰੀਆ ਕਿਹੜੇ ਦੀਆਂ ਤਵੀਆਂ ਜੀ?
ਇਹ ਏਰੀਆ ਪਿੰਡ ਜੋਈਆਂ ਹੈ ਜੀ, ਤਹਿਸੀਲ ਉਹਨਾਂ ਦਾ ਹੈਗਾ ਆਪਣਾ ਜੀਰਾ ਜੀ, ਜ਼ਿਲ੍ਹਾ ਫਿਰੋਜ਼ਪੁਰ ਹੈ ਜੀ।
ਅੱਛਾ ਜੀ, ਠੀਕ ਹੈ, ਕਿਆ ਬਾਤ ਹੈ ਬਈ, ਫਿਰੋਜ਼ਪੁਰ ਤਾਂ ਹੀ ਜਾਣੀ ਆਪਣੇ ਸੈੱਟ ਜਾਂਦੇ ਆ।
ਹਾਂਜੀ, ਪਹਿਲਾਂ ਵੀ ਆਪਣੇ ਉੱਥੇ ਜਾਂਦੇ ਆ ਜੀ, ਉਹਨਾਂ ਨੂੰ ਵੇਖ ਕੇ ਹੀ ਇਹ ਫੇਰ ਆਏ ਆ ਲੈਣ ਜੀ।
ਕਿਆ ਬਾਤ ਹੈ ਮਿੱਤਰੋ, ਇੱਕ ਅੱਜ ਦੇ ਯੁੱਗ ਦੇ ਵਿੱਚ ਬਈ ਜੇ ਆਪਾਂ ਆਖੀਏ ਵੀ ਹੁਣ ਤਾਂ ਬਈ ਮਸ਼ਹੂਰੀਆਂ ਦਾ ਕੰਮ ਆ ਗਿਆ, ਚੱਲ ਆਪਣੀ ਵੀਡੀਓ ਦੂਰ ਦੂਰ ਤਾਈਂ ਦੇਖੂ।
ਹਾਂਜੀ ਹਾਂਜੀ ਹਾਂਜੀ
ਪਰ ਜੇ ਫਿਰੋਜ਼ਪੁਰ ਆਪਣੇ ਤੋਂ ਪਹਿਲਾਂ ਤੋਂ ਜੁੜੇ ਆ ਤਾਂ ਤੁਹਾਡੇ ਨਾਮ ਕਰਕੇ ਜੁੜੇ ਹੋਏ ਲੋਕ ਆ, ਹਨਾ ਜੀ, ਵੀ ਜੇ ਉੱਥੇ ਸੰਦ ਚੱਲਿਆ ਤਾਂ ਇਹ ਵੱਡੀ ਗੱਲ ਆ ਮਿੱਤਰੋ।
ਹਾਂਜੀ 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 ਹਾਂਜੀ।
ਤਾਂ ਬਾਕੀ ਤਕਰੀਬਨ ਸਾਡੇ ਏਰੀਆ ਦੇ ਵਿੱਚ ਸਾਰੇ ਜਾਣਦੇ ਆ ਜੀ, ਸੰਤੋਖ ਕੋਈ ਨਵਾਂ ਨਾਂ ਨਹੀਂ। ਅੱਜ ਜਿਹੜੇ ਭਰਾ ਵੀਡੀਓ ਵੇਖਣਗੇ ਤਕਰੀਬਨ ਬਹੁਤ ਦੇਖਦੇ ਆ, ਜਾਣਦੇ ਹੀ ਆ ਬਾਈ ਹੋਰਾਂ ਨੂੰ। ਤੇ ਬਾਈ ਜੀ ਆਪਾਂ ਗੱਲ ਕਰੀਏ ਹੁਣ ਵੀ ਲੋਹਾ ਆਪਾਂ ਕਿਹੜਾ ਵਰਤਦੇ ਆ ਜੀ ਕੰਪਨੀ ਦਾ?
ਲੋਹਾ ਆਪਾਂ ਸਾਰਾ I S I ਵਰਤਦੇ ਆ ਜੀ।
ਠੀਕ ਹੈ ਜੀ, ਚੰਗਾ ਲੋਹਾ।
ਹਾਂਜੀ ਹਾਂਜੀ।
ਤੇ ਬਾਈ ਇਹ ਜਿਵੇਂ ਹੁਣ ਪਾਈਪ ਦੇਖੀਏ, ਕਿੰਨੇ ਇੰਚੀ ਪਾਈਪ ਫਰੇਮ ਹੈ ਜੀ ਇਹ?
ਇਹ ਚਾਰ ਇੰਚੀ ਪਾਈਪ ਚ ਆ ਜੀ।
ਇਹ ਨਿੱਗਰ ਆ ਬਾਈ ਪੂਰੀ ਇਹ?
ਇਹ ਇੱਕ ਕੁਇੰਟਲ ਪੰਜ ਕਿਲੋ ਪਾਈਪ ਦਾ ਬਣਿਆ ਹੋਇਆ ਫਰੇਮ।
ਅੱਛਾ,
ਜਿਹੜੀ ਵੀਹ ਫੁੱਟ ਦੇ ਵਿੱਚ ਲੈਂਥ ਇਹਦੀ ਆਉਂਦੀ ਹੈ, ਇੱਕ ਕੁਇੰਟਲ ਪੰਜ ਕਿਲੋ ਦੀ ਆਉਂਦੀ ਹੈ ਵਜਨ ਵਾਲੀ ਆ।
ਠੀਕ ਹੈ, ਵਜਨ ਵਾਲੀ ਹੈ, ਠੀਕ ਹੈ
ਐ ਨਹੀਂ ਵੀ ਕੋਈ ਅੱਸੀ ਕਿਲੋ ਵਾਲੀ ਲਾਈ ਹੈ ਜਾਂ
ਠੀਕ ਹੈ। ਬਈ ਇਹਦੇ ਵਿੱਚ ਤਵੇ ਕਿਹੜੇ ਵਰਤਦੇ ਆ ਤੁਸੀਂ?
ਤਵੇ ਆਪਾਂ ਹਿੱਪੋ ਦੇ ਵਰਤਦੇ ਆ ਜੀ।
ਠੀਕ ਹੈ ਜੀ, ਤਵੇ ਹਿੱਪੋ ਦੇ। ਇਹ ਬਈ ਕਿੰਨੇ ਇੰਚੀ ਹੁੰਦਾ ਜੀ ਤਵਾ?
ਹਾਂਜੀ ਹਾਂਜੀ। ਇਹ ਤਵਾ ਚੌਵੀ ਇੰਚੀ ਹੈ ਜੀ, ਸਟੈਂਡਰਡ ਸਾਈਜ਼ ਹੈ ਜੀ।
ਚਲੋ ਇਹ ਤਾਂ ਸਟੈਂਡਰਡ ਸਾਈਜ਼ ਹੀ ਹੁੰਦਾ ਸਾਰਾ। ਹਾਂਜੀ ਹਾਂ। ਤੇ ਬਈ ਇਹ ਇਹ ਦੂਰੀ ਵੀ ਸਟੈਂਡਰਡ ਸਾਈਜ਼ ਹੀ ਹੋਣੀ ਹੈ ਜੀ ਤਵੇ ਤੋਂ ਤਵੇ ਦੀ?
ਹਾਂਜੀ ਹਾਂਜੀ, ਇਹ ਵੀ ਸਟੈਂਡਰਡ ਸਾਈਜ਼ ਹੈ ਜੀ।
ਠੀਕ ਹੈ। ਤੇ ਹੁਣ ਹੱਬ ਦੇਖੀ ਵੀ ਹੱਬ ਆਪਾਂ ਲੱਗਦਾ ਤਕਨੀਕ ਆ ਥੋੜੀ ਚੇਂਜ ਕਰੀ ਲੱਗਦੀ ਹੈ ਕਿ ਮੈਨੂੰ ਲੱਗਦਾ ਜੀ।
ਇਹ ਹੱਬ ਅਸੀਂ ਸਾਡੀ ਆਪਦੀ ਤਿਆਰ ਹੋਈ ਵੀ ਆ, ਵੀ ਬਣੀ ਬਣਾਈ ਨਹੀਂ ਲਾਈ ਗਈ।
ਠੀਕ ਹੈ, ਆਪਦੀ ਹੱਬ।
ਇਹ ਹੈਵੀ ਢਲਾਈ ਦੇ ਵਿੱਚ ਆ ਸਾਰੀ, ਮਤਲਬ ਜੋੜ ਲਾ ਕੇ ਨਹੀਂ ਬਣੀ, ਸਾਰੀ ਢਲਾਈ 'ਚ ਬਣੀ ਵੀ ਹੈ।
ਠੀਕ ਹੈ ਜੀ। ਅੱਛਾ, ਢਲਾਈ ਦੇ ਵਿੱਚ ਬਣਾਈ ਵੀ ਹੱਬ ਆ, ਥੋੜੀ ਥੱਲਿਓਂ ਦਿਖਾਈ।
ਹਾਂਜੀ ਹਾਂਜੀ।
ਤੇ ਇਹ ਬਈ ਬੈਰਿੰਗ ਬੂਰਿੰਗ ਕਿਹੜੇ ਵਰਤਦੇ ਆ ਫਿਰ?
ਵਾਇਰਿੰਗ ਇਹ 'ਚ ਪੂਰਾ ਹੈਵੀ ਹੈ, ਰਾਜਕੋਟ ਦਾ ਬੈਰਿੰਗ ਹੈ ਇਹਦੇ ਵਿੱਚ, ਪੰਜ ਸੌ ਪੈਂਤੀ ਨੰਬਰ ਦਾ ਬੈਰਿੰਗ ਹੈ, ਵੱਡੀ ਹੱਬ ਆ।
ਠੀਕ ਹੈ ਠੀਕ ਹੈ, ਵੱਡੀ ਹੱਬ ਵਾਲਾ ਬੈਰਿੰਗ ਹੈ ਜੀ। ਠੀਕ ਹੈ। ਇਹ ਤਵਾ ਵੀ ਬਾਹਰ ਆ ਗਿਆ ਇਹਦੇ, ਤੇ ਇਹਦੇ ਚੈਗਨਟ ਵੀ ਬਾਹਰ ਆ ਗਿਆ ਫਿਰ।
ਇਹ ਤਵਾ ਬਾਹਰ ਆ ਗਿਆ ਜੀ, ਇਹਦੇ ਚੈਨਟ ਵੀ ਬਾਹਰ, ਅੰਦਰ ਕੋਈ ਚੈਨਟ ਨਹੀਂ ਇਹਦੇ।
ਅੱਛਾ, ਇਹ ਤਕਨੀਕ ਨਵੀਂ ਹੈ ਬਾਈ,
ਹਾਂਜੀ ਹਾਂਜੀ। ਇਹ ਸਾਡੇ ਕੋਲ ਹੀ ਅੱਜ ਤਾਈਂ ਨਹੀਂ ਕਿਸੇ ਨੇ ਪਾਇਆ।
ਕਿਆ ਬਾਤ ਹੈ। ਅੱਜ ਤਾਈਂ ਕਿਤੇ ਆਹ ਤਕਨੀਕ ਨਹੀਂ ਮਿਲੂਗੀ ਮਿੱਤਰੋ ਤੁਹਾਨੂੰ। ਦਿਖਾ ਵੀ ਮੁੰਡਿਆ, ਆਹ ਚੈਗਨਟ ਹੈ, ਇੱਥੋਂ ਹੀ ਸਾਰਾ ਖੁੱਲ ਜਾਂਦਾ ਇਹ ਬਾਹਰੋਂ ਹੀ।
ਹਾਂਜੀ ਹਾਂਜੀ। ਇਹ ਬਾਹਰੋਂ ਤਾਂ ਵੇਖਣ 'ਚ ਤਾਂ ਹੋ ਸਕਦਾ ਕਿਸੇ ਦੇ ਆਏ ਹੋਵੇ, ਜਿਹੜੀ ਇਹਦੀ ਅੰਦਰ ਤਕਨੀਕ ਹੈ ਨਾ, ਉਹ ਇਸੇ ਨਾਲ ਹੀ ਸਾਰਾ ਬੈਰਿੰਗ ਕਸਿਆ ਜਾਂਦਾ, ਇਸੇ ਨਾਲ ਹੀ ਸੀਲ ਵਾਲਾ ਸਿਸਟਮ।
ਠੀਕ ਹੈ, ਪਰ ਅਸਲ ਦੇ ਅੱਛਾ ਜੀ, ਠੀਕ ਹੈ ਜੀ, ਕਿਆ ਬਾਤ ਆ, ਕਿਆ ਬਾਤ ਹੈ ਮਿੱਤਰੋ, ਤਾਂ ਬਾਹਰ ਚੈਗਨਟ ਦਿੱਤਾ, ਬੜੀ ਤਕਨੀਕ ਹੈ।
ਅੰਦਰ ਇਹਦੇ ਚੈਗਨਟ ਹੈ ਨਹੀਂ ਕੋਈ ਵੀ। ਇਹ ਇਕੱਲਾ ਹੀ ਬੰਦਾ ਜ਼ਿਮੀਂਦਾਰ ਨੂੰ ਖੋਲਣਾ ਪੈ ਜੇ ਇਹ ਤੇ ਆਪਦੀ ਆਪ ਹੀ ਲਾ ਲੂ, ਇੰਨਾ ਸੌਖਾ ਤਰੀਕਾ ਹੈ।
ਹਾਂਜੀ,
ਕੱਲਾ ਵਿੱਚ ਪਾ ਕੇ ਤੇ ਬਾਹਰੋਂ ਨਟ ਕਸਣਾ।
ਠੀਕ ਹੈ ਠੀਕ ਹੈ ਜੀ, ਕਿਆ ਬਾਤ ਹੈ। ਤਾਂ ਮਿੱਤਰੋ ਕੋਈ ਗਰੀਸ ਵਗੈਰਾ ਕਰਨਾ, ਕੋਈ ਚੈੱਕ ਕਰਨਾ ਤਾਂ ਬਾਹਰੋਂ ਬੰਦਾ ਘਰੇ ਹੀ ਕਰ ਸਕਦਾ।
ਹਾਂਜੀ। ਫਿਰ ਇਹਦੇ ਵਿੱਚ ਇੱਕ ਹੋਰ ਚੀਜ਼ ਹੈ, ਇਹਦੀ ਬੈਰਿੰਗ ਸ਼ੀਟ ਖਰਾਬ ਨਹੀਂ ਹੋਊਗੀ ਸਾਰੀ ਉਮਰ,
ਹਾਂਜੀ, ਅੱਛਾ ਜੀ, ਐਡਾ ਚੰਗਾ ਮਾਲ ਹੈ, ਕਿਆ ਬਾਤ ਹੈ।
ਐਡਾ ਸਿਸਟਮ ਹੈ ਇਹਦਾ।
ਵੱਡੇ ਬੈਰਿੰਗ ਵਾਲਾ ਹੱਬ ਆ ਜਿਹੜੀ ਆਪਾਂ ਕਹਿ ਲਈਏ।
ਹਾਂਜੀ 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 ਹਾਂਜੀ
ਤੇ ਬਈ ਇਹ ਇਹ ਆਪਣਾ ਕਵਰ ਲਾਤਾ ਉੱਤੇ, ਕਵਰ ਵੀ ਮਤਲਬ ਐ ਨਹੀਂ ਲਾਇਆ ਹਨਾ, ਮੋਟੀ ਚਾਦਰ ਲਾਈ ਹੈ ਦੇਖੋ, ਕਿਆ ਬਾਤ ਹੈ।
ਹਾਂਜੀ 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 ਹਾਂਜੀ।
ਤੇ ਇਹ ਵੀ ਮਿੱਤਰੋ ਬੰਦਾ ਭਾਵੇਂ ਪੈਰ ਧਰ ਲਿਆ ਤੋਂ ਇਹ ਨਹੀਂ ਕਿਤੋਂ ਦਬਦਾ, ਐ ਪੂਰੇ ਕਿੱਲ ਕੁੱਟ ਕੰਮ ਜਿਹਨੂੰ ਕਹਿ ਸਕਦੇ ਆ। ਤੇ ਆਹ ਆਪਾਂ ਜੇ ਮੋਡੀਫਿਕੇਸ਼ਨ ਦੀ ਗੱਲ ਕਰੀਏ, ਸੋਹਣੀ ਲੱਗਣ ਵਾਲੀ ਚੀਜ਼ ਤਾਂ ਘੋੜੇ ਲਾਏ ਆ, ਬੜੇ ਸੋਹਣੇ ਲੱਗੇ ਆ। ਤੇ ਬਾਕੀ ਪਿੱਛੇ ਆਪਾਂ ਦੇਖੀਏ ਜੀ, ਆਹ ਰਿਫਲੈਕਟਰ ਵੀ ਬਹੁਤ ਜ਼ਰੂਰੀ ਆ। ਇਹ ਬਾਈ ਹੋਰਾਂ ਦਾ ਬਹੁਤ ਸੋਹਣਾ ਕੰਮ ਆ ਜੀ, ਹਰੇਕ ਸੰਦ ਤੇ ਤਕਰੀਬਨ ਲਾਉਂਦੇ ਆ, ਕਿਉਂਕਿ ਸੇਫਟੀ ਵੀ ਕਿਸਾਨ ਦੀ ਜ਼ਰੂਰੀ ਇੱਥੋਂ ਹੀ ਹੋਣੀ ਆ ਜੇ ਬਾਈ ਹੋਰੀ ਸੋਚਣਗੇ ਤਾਂ। ਤੇ ਬਾਈ ਜੀ ਆਪਾਂ ਉਸ ਤੋਂ ਬਾਅਦ ਦਿਖਾਈਏ ਆਪਣਾ ਟਾਇਰ ਹਿੱਸੇ ਬਾਰੇ ਜੀ। ਤੇ ਇੱਕ ਬਾਈ ਆਹ ਆਹ ਆਪਣੀ ਯਾਰ ਨਵੀਂ ਚੀਜ਼ ਲੱਗਦੀ ਮੈਨੂੰ ਵੀ, ਜਿਵੇਂ ਆਹ ਬੱਤਾ ਆਮ ਹੁੰਦਾ ਨਹੀਂ।
ਇਹ ਇਹ ਆਪਾਂ ਹੀ ਨਵਾਂ ਲਾਇਆ ਜੀ, ਪਹਿਲੀ ਵਾਰ ਲਾਇਆ ਆਪਾਂ ਇਹ ਬੱਤਾ।
ਅੱਛਾ,
ਇੱਕ ਤਾਂ ਇਹ ਇਹਦੀ ਮਜ਼ਬੂਤੀ ਹੋ ਗਈ ਸੈੱਟ ਦੀ, ਇੱਕ ਜਿਹੜੀਆਂ ਪੱਤੀਆਂ ਛੋਟੀਆਂ ਹੋ ਗਈਆਂ, ਆਹ ਜਮਾਂ ਨੇੜੇ ਲੱਗ ਗਈਆਂ ਵੀ ਮਿੱਟੀ ਨਹੀਂ ਲੱਗਦੀ ਇਹਦੇ ਨਾਲ, ਨਾ ਵਿੰਗੀ ਹੋਵੇ।
ਠੀਕ ਹੈ ਜੀ। ਅੱਛਾ ਜੀ, ਹਾਂਜੀ ਹਾਂ, ਇਹ ਇਹ ਵਾਇਆ ਘਟ ਕੇ ਵਾਇਆ ਘਟ ਗਿਆ ਤੇ ਵਿੰਗੀ ਨੇ ਬਾਈ ਕੀ ਹੋਣਾ ਹਨਾ, ਵਾਇਆ ਘਟ ਗਿਆ।
ਹਾਂਜੀ ਹਾਂਜੀ ਹਾਂਜੀ
ਬਾਕੀ ਜਿਹੜੀ ਮਜ਼ਬੂਤੀ ਵੀ ਬਣ ਗਈ ਹਨਾ, ਡਬਲ ਮਜ਼ਬੂਤੀ ਹੋ ਗਈ ਫਰੇਮ ਦੀ।
ਹਾਂਜੀ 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 ਹਾਂਜੀ।
ਠੀਕ ਹੈ ਜੀ।
ਤੇ ਉਦੋਂ ਬਾਅਦ ਵੀ ਟਾਇਰ ਹਿੱਸਾ ਵੀ ਚੰਗਾ ਲਾਉਣੇ ਆ ਜੀ, ਇਹਦਾ ਕੀ?
ਟਾਇਰ ਹਿੱਸਾ ਪੂਰਾ ਵਧੀਆ ਲਾਇਆ ਆਪਾਂ, ਤੇ ਹਵਾ ਵਾਲੇ ਟਾਇਰ ਆ ਇਹ।
ਠੀਕ ਹੈ ਜੀ। ਠੀਕ ਹੈ ਜੀ।
ਜੇ ਕਿਸੇ ਨੇ ਦੂਜੇ ਬਿਨਾਂ ਹਵਾ ਤੋਂ ਲਵਾਉਣੇ ਆ, ਉਹ ਵੀ ਅਸੀਂ ਲਾ ਦਿੰਨੇ ਆ, ਉਹਦਾ ਰੇਟ 'ਚ ਫਰਕ ਪੈ ਜਾਂਦਾ ਬਸ।
ਇਹ ਗਾਹਕ ਦੀ ਡਿਮਾਂਡ ਆ ਜਾਣੀ। ਠੀਕ ਹੈ, ਠੀਕ ਹੈ ਜੀ। ਤੇ ਇਹ ਇਹ ਪਾਈਪ ਨਾਲ ਮਤਲਬ ਇੱਥੋਂ ਇਕੱਠਾ ਹੁੰਦਾ ਸਿਸਟਮ ਬਾਈ?
ਹਾਂਜੀ, ਇਹ ਪੈਪ ਨੂੰ ਆ ਵੀ ਇੱਥੇ ਇੱਥੋਂ ਖੋਲੋ ਇਹਨੂੰ,
ਠੀਕ ਹੈ ਜੀ।
ਇਹਨੂੰ ਬਾਹਰ ਕੱਢ ਲਓ ਤੇ ਇਹਦੇ ਵਿੱਚ ਪਾਓ ਇਹਨੂੰ ਐ।
ਕਿਆ ਬਾਤ ਹੈ। ਇਹ ਬੜਾ ਸੌਖਾ ਹੋ ਜਾਂਦਾ, ਇਹ ਇਦਾਂ ਦੀ ਬਣਤਰ ਇਸ ਤਰ੍ਹਾਂ ਦੀ ਬਣਾਈ ਹੈ ਵੀ ਸੌਖਾ ਲੱਗਦਾ ਇਹ।
ਹਾਂਜੀ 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 ਹਾਂਜੀ।
ਠੀਕ ਹੈ ਜੀ। ਤੇ ਇੱਕ ਬਈ ਇਹਦੇ 'ਚ ਮੈਨੂੰ ਘੋੜੇ ਦੀ ਤਕਨੀਕ ਤੁਹਾਡੀ ਵੱਖਰੀ ਲੱਗੀ ਆ, ਆਹ ਜੁਗਾੜ ਵੇਖੋ ਤੁਸੀਂ।
ਮੁੜ ਕੇ ਇਹਨੂੰ ਇੱਥੇ ਲਾਓ। ਇਹਦਾ ਬਹੁਤ ਵਧੀਆ ਤਰੀਕਾ ਅਸੀਂ ਇਹਨੂੰ ਲਾਇਆ। ਆਹ ਪੈਨ ਵੀ ਨਾਲ ਇਹਦੇ ਦਿੱਤੀ ਆ ਵੀ ਨਿਕਲੇ ਨਾ ਇਹ।
ਠੀਕ ਹੈ ਜੀ। ਠੀਕ ਹੈ।
ਉਲਟਾ ਇਹਨੂੰ ਇੱਥੋਂ ਐ ਚੱਕਣ ਨਾਲ ਹੀ ਐ ਨਿਕਲ ਜਾਂਦਾ।
ਠੀਕ ਹੈ ਜੀ। ਆਹ ਦੇਖ, ਆਹ ਦੇਖੋ ਮਿੱਤਰੋ,
ਇਕੱਲਾ ਬੰਦਾ ਹੀ ਪਾਲੂ ਟਰੈਕਟਰ ਤੇ ਬੈਠਾ, ਆਮ
ਕਿਆ ਬਾਤ ਹੈ। ਆਹ ਨਵਾਂ ਜੁਗਾੜ ਆ ਤੇ ਆਹ ਬੈਰਿੰਗ ਚੱਲਦਾ ਇਹਦੇ ਤੇ ਮਿੱਤਰੋ, ਤਾਂ ਇਹ ਬੜਾ ਈਜੀ ਨਿਕਲਣਾ ਦੂਜੇ ਨਾਲ, ਜਿਵੇਂ ਦੂਜਾ ਜਾਮ ਹੋ ਜਾਂਦਾ ਜੀ।
ਐ ਪੈ ਜਾਂਦਾ। ਹਾਂਜੀ,
ਕਿਆ ਬਾਤ ਹੈ ਜੀ। ਤੇ ਬਈ ਇਹ ਇਹ ਇੱਕ ਆਪਣੀ ਹੋਰ ਕੋਈ ਇਹਦੇ ਬਾਰੇ ਦੱਸੋ ਜੀ, ਜਿਵੇਂ ਆਮ ਤਵੀਆਂ ਟਰੈਕਟਰ ਨੂੰ ਟੇਢਾ ਖਿੱਚਦੀਆਂ, ਉਹਦਾ ਕੀ ਕਾਰਨ ਹੁੰਦਾ ਜੀ, ਕੀ ਸਿਸਟਮ ਹੈ ਇਹ?
ਸਾਡਾ ਸੈੱਟ ਨਾ ਜਮਾਂ ਸੈਂਟਰ ਦੇ ਵਿੱਚ ਜਾਊਗਾ ਜੀ।
ਅੱਛਾ ਜੀ।
ਤੁਸੀਂ ਟਰੈਕਟਰ ਦੇ ਸੰਗਲ ਲਾ ਦਿਓ,
ਠੀਕ ਹੈ। ਸਾਈਡਾਂ ਵਾਲੇ ਸੰਗਲ ਖੋਲ ਦਈਏ।
ਇਹ ਸੰਗਲ ਖੋਲ ਦਿਓ, ਲਿੰਕ ਲਿੰਕ ਟਰੈਕਟਰ ਲਿੰਕਾਂ ਟਾਇਰਾਂ 'ਚ ਨਹੀਂ ਵੱਜਣਗੀਆਂ।
ਠੀਕ ਹੈ। ਵੀ ਐਂ ਨਹੀਂ ਮੱਥੇ ਤੇ ਜਾ ਕੇ ਜਾਂ ਕਿਤੇ ਵੀ ਆ ਵੀ ਇੱਕ ਪਾਸੇ ਨੂੰ ਖਿੱਚੋ ਲਿੰਕ ਵਾਲੇ, ਵਿਚਾਲੇ ਚੱਲਣਗੀਆਂ, ਵਿਚਾਲੇ ਚੱਲਣਗੀਆਂ।
ਹਾਂ, ਗੁੱਡੀਆਂ 'ਚ ਵੱਜੀ ਜਾਣਗੀਆਂ। ਨਾ ਨਾ, ਭਲਾ ਸੰਗਲ ਲਾ ਦਿਓ, ਵਿਚਾਲੇ ਚੱਲਣਗੀਆਂ।
ਕਿਆ ਬਾਤ ਹੈ। ਇਹ ਮਿੱਤਰੋ ਇਹ ਗਾਰੰਟੀ ਤੁਹਾਨੂੰ ਕਿਤੇ ਨਹੀਂ ਮਿਲਦੀ ਵਿਚਾਲੇ ਚੱਲਣ ਵਾਲੀ। ਆਮ ਹੀ ਟਰੈਕਟਰਾਂ ਬਈ ਬੜੇ ਫੋਨ ਆਉਂਦੇ ਕਈ ਵਾਰੀ ਵੀ ਸਾਡੀਆਂ ਤਵੀਆਂ ਟਰੈਕਟਰ ਨੂੰ ਟੇਢਾ ਖਿੱਚਦੀਆਂ, ਐਂ ਕਰਦੀਆਂ, ਸੰਗਲ ਭੰਨਤਾ, ਤਾਂ ਇਹ ਪ੍ਰੋਬਲਮ ਨਹੀਂ ਆਉਂਦੀ।
ਸੰਗਲ ਭੰਨਤਾ, ਉਹ ਕਰਤਾ। ਹਾਂਜੀ ਹਾਂਜੀ ਹਾਂਜੀ।
ਤੇ ਬਾਕੀ ਹੁੱਕ ਦੇਖੋ ਮਿੱਤਰੋ, ਹੁੱਕ ਬਹੁਤ ਮਜ਼ਬੂਤ ਲੱਗੀ ਹੈ। ਜੇ ਆਪਾਂ ਕਰੀਏ ਲੋਹੇ ਦਾ ਕਿਤੇ ਸਰਫਾ ਕਰਿਆ ਜਾਂ ਕਿਤੇ ਹੱਥ ਖਿੱਚਿਆ ਤਾਂ ਕਟਿੰਗ ਵੀ ਜਿਹੜੀ ਆਪਾਂ ਕਹਿ ਲਈਏ ਬਹੁਤ ਸੋਹਣੀ ਹੋਈ ਵੀ ਆ, ਪੂਰਾ ਘੈਂਟ ਕੰਮ ਬਾਤ ਹੈਗੀ ਗੱਲ। ਤੇ ਬਾਕੀ ਜੇ ਬੋਲਟ ਬਾਲਟ ਵਗੈਰਾ ਕਰੀਏ ਤਾਂ ਬੋਲਟ ਵੀ ਬਈ ਚੰਗੇ ਬਦਲੇ ਤੇ, ਹਾਂ ਲੋਕ ਨਾਟ ਪਾਏ ਆ, ਕਿਤੇ ਦੇਸੀ ਨਾਟ ਨਹੀਂ ਪਾਇਆ ਹੈਗਾ।
ਲੋ ਲੋਕ ਨਟ ਪਾਏ ਆ ਸਾਰੇ।
ਤੇ ਪੂਰੀ ਕਹਿ ਲਈਏ ਸ਼ੁਰੂ ਤੋਂ ਇਹ ਚੀਜ਼ ਹੈਗੀ ਤਾਂ ਬਾਈ ਹੋਰਾਂ ਦਾ ਨਾਮ ਆ, ਜੇ ਸ਼ੁਰੂ ਤੋਂ ਸ਼ੁੱਧਤਾ ਹੈਗੀ ਆ ਤਾਂ।
ਇੱਕ ਆਪਣੀ ਡਈ ਵੀ ਹੈ ਜਿਹੜੀ, ਇਹ ਆਪਣੀ ਤਾਂ ਚੱਕ ਮਹੀਨੇ ਗਈ, ਇੱਥੋਂ ਇੱਥੋਂ ਕਿੱਲੀ ਕੱਢੋ ਤੇ ਇਹ ਇੱਧਰ ਹੀ ਆ ਜਾਂਦੀ ਆ।
ਹਾਂਜੀ। ਠੀਕ ਹੈ। ਪੁੱਠੀ। ਕਿਆ ਬਾਤ ਹੈ, ਇਹ ਵੀ ਸੌਖਾ ਕੰਮ ਕਰਤਾ।
ਇਹ ਇਹ ਨਾ ਮੁੱਥੇ ਮੁੱਥੇ ਚ ਦੀ ਵੱਜਦੀ ਗਈ, ਉੱਚੀ ਰਹਿ ਜਾਂਦੀ, ਅਗਲੇ ਦੇ ਮੱਥੇ 'ਚ ਵੱਜਦੀ ਸੀ।
ਹਾਂਜੀ ਹਾਂ, ਉੱਚੀ ਰਹਿ ਜਾਂਦੀ ਜਦੋਂ।
ਉਹ ਉਹਦੀ ਵੀ ਹਰ ਇੱਕ ਚੀਜ਼ ਨੂੰ ਵੇਖ ਕੇ ਬਣਾਈ ਗਈ ਆ।
ਬਿਲਕੁਲ ਬਿਲਕੁਲ ਬਿਲਕੁਲ। ਕਿਆ ਬਾਤ ਹੈ ਬਈ, ਬੜੇ ਬਾਈ ਦਿਨੋਂ ਦਿਨ ਜਿਹੜੇ ਸੁਧਾਰ ਕਰੀ ਆਉਂਦੇ ਆ। ਤਾਂ ਬਈ ਹੁਣ ਆਪਾਂ ਹਲਾਂ ਤੇ ਆਈਏ ਜੀ, ਹਲ ਕਿੰਨੇ ਆ ਜੀ ਇਹ?
ਇਹ ਹਲ ਪੰਦਰਾਂ ਹੈ ਜੀ।
ਪੰਦਰਾਂ ਹਲ ਹੈ ਬਈ। ਤੇ ਇਹ ਇਹ ਕਿਹੜੇ ਏਰੀਏ ਦੇ ਆ ਬਈ?
ਹਾਂਜੀ ਹਾਂਜੀ। ਇਹ ਜਾਣੇ ਇੱਧਰ ਮਲੋਟ ਏਰੀਏ 'ਚ ਜਾਣੇ ਆ ਜੀ।
ਅੱਛਾ, ਇਹ ਵੀ ਮਲੋਟ ਏਰੀਏ ਤੇ ਜਾਣੇ। ਕਿਆ ਬਾਤ ਹੈ ਬਈ, ਬੜੀ ਦੂਰ ਦੂਰ ਤੱਕ ਜਾਂਦੇ ਆ ਜਿਹੜੇ ਸੰਦ ਆਪਣੇ, ਹਨਾ।
ਹਾਂਜੀ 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 ਹਾਂਜੀ।
ਠੀਕ ਹੈ। ਇਹਦੇ ਵਿੱਚ ਬਈ ਕੀ ਆਪਣਾ ਆਹ ਕਿੰਨੇ ਇੰਚੀ ਲਾਉਣੇ ਆ ਪੈਪ ਜੀ?
ਇਹ ਪੈਪ ਆਪਾਂ ਅੱਸੀ ਐਮ ਐਮ ਦਾ ਲਾਉਣੇ ਆ ਜੀ।
ਅੱਸੀ ਐਮ ਐਮ ਪੈਪ।
ਇਹ ਵੀ ਹੈਵੀ ਚ ਲਾ ਰਹੇ ਆ ਜੀ ਆਪਾਂ ਪੂਰਾ।
ਠੀਕ ਹੈ। ਇਹ ਵੀ I S I ਮਾਰਕ ਆ।
ਇਹ ਵੀ I S I ਹੈ ਜੀ।
ਠੀਕ ਹੈ। ਤੇ ਦੂਜੇ ਨੰਬਰ ਤੇ ਬਈ ਇਹ ਫੋਲਡਿੰਗ ਵਾਲੇ ਹਲ ਹੈ, ਤੇ ਬਈ ਇਹਦੇ ਵਿੱਚ ਆਹ ਜਿਹੜੀਆਂ ਪਿੰਨਾਂ ਹੁੰਦੀਆਂ ਆਪਣੀਆਂ, ਇਹਦੀ ਕੀ ਕੁਆਲਿਟੀ ਹੈ ਜੀ?
ਹਾਂਜੀ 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 ਹਾਂਜੀ। ਇਹਦੀ ਬਹੁਤ ਸਰਾ ਕੁਆਲਿਟੀ ਹੈ ਜੀ, ਖਰਾਬ ਨਹੀਂ ਹੋਊਗੀ।
ਅੱਛਾ ਜੀ। ਠੀਕ ਹੈ।
ਬਾਕੀ ਇਹਦੇ ਵਿੱਚ ਖਾਸੀਅਤ ਇਹ ਆ, ਇੱਕ ਤਾਂ ਦੀ ਪਿੰਨਾਂ ਦੀ ਤਾਂ ਕੁਆਲਿਟੀ ਹੈਗੀ ਹੈਗੀ ਆ ਜੀ।
ਹਾਂਜੀ। ਠੀਕ ਹੈ।
ਜੇ ਤੁਸੀਂ ਇਹਦੇ ਜੈਕ ਲਾਉਣਾ, ਜੈਕ ਵੀ ਲਾ ਸਕਦੇ ਆ, ਇਹਦੀ ਕੋਈ ਕੋਈ ਪੱਟ ਖੋਹ ਨਹੀਂ ਕਰਨੀ।
ਅੱਛਾ, ਆਪਸ਼ਨ ਵਾਲਾ ਕੰਮ। ਕਿਆ ਬਾਤ ਹੈ ਮਿੱਤਰੋ, ਬਾਈ ਨੇ ਦੇਖੋ ਪਹਿਲਾਂ ਹੀ ਸੰਦ ਵਗੈਰਾ ਸਾਰੇ ਦੇ ਤੇ ਵੀ ਜੇ ਤੁਸੀਂ ਕੱਲ ਨੂੰ ਜੈਕ ਲਵਾਉਣ ਦਾ ਇਰਾਦਾ ਤਾਂ ਕੋਈ ਪੱਟ ਖੋਹ ਨਹੀਂ ਕਰਨੀ ਪੈਣੀ, ਸਿੱਧੇ ਜੈਕ ਉੱਪਰ ਲੱਗਣਗੇ।
ਫਿਰ ਕਿੱਲੀਆਂ ਵੀ ਇਹਦੇ ਅਸੀਂ ਦੇਤੀਆਂ ਵੀ ਨਹੀਂ ਜੈਕ ਲਵਾਉਣੇ ਤਾਂ ਕਿੱਲੀ ਪਾਓ।
ਅੱਛਾ ਜੀ। ਠੀਕ ਹੈ।
ਕਿਆ ਬਾਤ ਹੈ। ਤੇ ਬਾਈ ਇਹਨੂੰ ਕੋਈ ਗਰੀਸ ਵਗੈਰਾ ਹੱਬ ਨੂੰ ਕੁਛ ਨਹੀਂ ਕਰਨਾ ਪੈਂਦਾ ਜੀ?
ਇਹਨੂੰ ਕੋਈ ਲੋੜ ਨਹੀਂ, ਗਰੀਸ ਕਰਿਆ ਹੋਇਆ ਜੀ।
ਐਂ ਚੱਲੂਗਾ ਇਹ ਕੱਪਾ।
ਹਾਂਜੀ ਹਾਂਜੀ,
ਕਿਆ ਬਾਤ ਆ ਬਾਈ। ਤੇ ਬਾਈ ਜੇ ਫਾਲਿਆਂ ਦੀ ਗੱਲ ਕਰੀਏ ਜੀ, ਫਾਲਾ ਆਮ ਜਿਵੇਂ ਕਹਿ ਦਿੰਦੇ ਆ ਵੀ ਫਾਲਾ ਜੇ ਇੱਥੋਂ ਹਲ ਲੈ ਕੇ ਤੇ ਇੱਥੋਂ ਲੈਣ ਆਉਣਾ ਪਊਗਾ ਜੀ, ਇਹ ਗੱਲ ਹੈ ਕਿ ਸੱਚ ਹੈ ਕਿ ਨਹੀਂ?
ਇਹ ਸੱਚ ਹੈ ਜੀ।
ਸੱਚ ਹੈ ਵੀ ਤੁਹਾਡਾ ਫਾਲਾ ਫੇਰ ਹਲ ਸ਼ੁੱਧ ਚੱਲਣਗੇ।
ਹਾਂਜੀ ਹਾਂਜੀ, ਉਹ ਇਹ ਸੁੱਧ ਹੈ ਵੀ ਸਾਡਾ ਆਪ ਆਪ ਹੀ ਫਰਮੇ 'ਚ ਕਰਿਆ ਹੋਇਆ ਫਲਾ,
ਅੱਛਾ, ਤਾਂ ਫਾਲੇ ਮਿੱਤਰੋ ਆਪਦੇ ਤਿਆਰ ਕਰੇ ਵੇ ਆ ਤੇ ਉਹ ਕਿਤੋਂ ਹੋਰ ਨਹੀਂ ਫਰਮਾ ਮਿਲਣਾ ਤੁਹਾਨੂੰ।
ਉਹ ਫਿਰ ਨਾਲ ਨਹੀਂ ਮਿਲਣਗੇ, ਮੈਂ ਟਾਈਮ ਦੇ ਨਾਲ ਮਿਲੂਗਾ, ਇਹ ਵੀਲਾ ਨਹੀਂ ਲਊਗਾ।
ਠੀਕ ਹੈ, ਆਹ ਦਿਖਾਇਓ। ਠੀਕ ਹੈ, ਤਾਂ ਮਿੱਤਰੋ ਜਿਹੜੇ ਨਾਲ ਖਹਿੰਦੇ ਆ ਫਾਲੇ, ਉਵੇਂ ਦੇਖੀ ਆਪਾਂ ਟਾਈਮ ਦੇ ਵੀ ਆਮ ਵਿਰਲ ਹੁੰਦੀ ਹੈ, ਵਿਰਲ ਨਹੀਂ ਹੈਗੀ। ਇਹ ਇਹ ਚੀਜ਼ਾਂ ਛੋਟੀਆਂ ਛੋਟੀਆਂ ਚੀਜ਼ਾਂ ਕਰਕੇ ਹਲ ਜਿਹੜੇ ਰੈਲੇ ਚੱਲਦੇ ਆ ਬਈ, ਹਨਾ।
ਹਾਂਜੀ ਹਾਂਜੀ ਹਾਂਜੀ,
ਹਾਂ, ਇਹ ਫਾਲੇ ਦੀ ਬਣਤਰ ਕਿਤੋਂ ਹੋਰ ਨਹੀਂ ਮਿਲੂਗੀ ਤੁਹਾਨੂੰ। ਤੇ ਬਾਈ ਜੀ
ਅਸੀਂ ਸਭ ਤੋਂ ਪਹਿਲਾਂ ਕੰਮ ਸ਼ੁਰੂ ਹੀ ਹਲਾਂ ਤੋਂ ਕਰਿਆ ਸੀਗਾ।
ਠੀਕ ਹੈ, ਤੇ ਬਾਈ ਇਹਦੇ ਫਿਰ ਜਿਵੇਂ ਆਹ ਬੰਦੇ ਆਮ ਬਹੁਤ ਘੱਟ ਪਸੰਦ ਕਰਦੇ ਆ ਇਹਨੂੰ, ਅੱਜ ਜਿਵੇਂ ਪੁਰਾਣੇ ਬੰਦੇ ਕਹਿ ਲਈ ਉਹਨਾਂ ਨੂੰ ਐਂ ਵੀ ਔਖਾ ਕੰਮ।
ਹਾਂਜੀ
ਇਹ ਫਿਰ ਬਈ ਕਾਹਦੇ ਵਾਸਤੇ ਲਾਉਣੇ ਪੈਂਦੇ ਆਪਾਂ ਨੂੰ?
ਹਾਂਜੀ,
ਮਜ਼ਬੂਤੀ ਕਰਕੇ। ਜਿਹੜਾ ਡੰਡਾ ਆਉਂਦਾ ਸੀ ਪਹਿਲਾਂ ਉਹ ਨਹੀਂ ਵਧੀਆ ਸੀ ਕਿ ਉਹ ਹਲਕਾ ਹੁੰਦਾ ਸੀ ਸਿਸਟਮ?
ਉਹ ਤੇਰਾਂ ਹਲਾਂ ਤੱਕ ਕਾਮਯਾਬ ਹੈ।
ਅੱਛਾ ਜੀ,
ਜਦੋਂ ਤੇਰਾਂ ਤੋਂ ਵੱਧ ਆ ਗਏ ਹਲ, ਉਦੋਂ ਫਿਰ ਕਿੱਲੀ ਚੱਲੂਗੀ, ਉਹ ਟੁੱਟ ਜਾਂਦਾ ਹੈ,
ਠੀਕ ਹੈ, ਉਹ ਟੁੱਟ ਜਾਂਦਾ ਯੂ। ਮਿੱਤਰੋ ਮਜਬੂਰੀ ਹੈ ਲਾਉਣੀ, ਇਹ ਬਹੁਤ ਬੰਦਿਆਂ ਨੂੰ ਨਹੀਂ ਪਸੰਦ ਜੀ।
ਮਜਬੂਰੀ ਹੈ ਇਹ। ਹਾਂਜੀ ਹਾਂਜੀ ਹਾਂਜੀ, ਉਹ ਉਹ ਅਸੀਂ ਤੇਰਾਂ ਦਾ ਹੀ ਲਾਉਣੇ ਆ।
ਹਾਂ, ਇਹ ਸੇਫਟੀ। ਠੀਕ ਹੈ, ਠੀਕ ਹੈ, ਤੇਰਾਂ ਤੱਕ ਤੁਹਾਨੂੰ ਡੰਡੇ ਦੇ ਵਿੱਚ ਮਿਲ ਜੂ, ਆਪਸ਼ਨਲ ਹੋਊਗਾ ਕੰਮ।
ਹਾਂਜੀ ਹਾਂਜੀ ਹਾਂਜੀ, ਇਹ ਵੀ ਲੱਗ ਜੂਗਾ ਜੀ।
ਬਾਕੀ ਤੇਰਾਂ ਚ ਜੇ ਕਹਿੰਦੇ ਆ ਵੀ ਲਾਉਣਾ, ਇਹ ਵੀ ਲਾ ਦਿਓਗੇ। ਠੀਕ ਹੈ, ਠੀਕ ਹੈ ਬਾਈ।
ਜੀ
ਇਹ ਰੰਗ ਕਿਹੜਾ ਵਰਤਦੇ? ਰੰਗ ਦੀ ਫਿਨਿਸ਼ਿੰਗ ਦਿਖਾ ਬਈ ਮੁੰਡਾ, ਕਿੰਨੀ ਸੋਹਣੀ ਹੈ।
ਇਹ ਐਸ ਡੀ ਦਾ ਰੰਗ ਵਰਤਦੇ ਆ ਜੀ।
ਠੀਕ ਹੈ, ਐਸ ਡੀ ਦਾ ਜੀ।
ਹਾਂਜੀ ਹਾਂਜੀ,
ਰੰਗ ਦੀ ਚਮਕ ਤਾਂ ਮਿੱਤਰੋ ਦੂਰੋਂ ਖਿੱਚ ਦਾ ਕੇਂਦਰ ਬਣਦੀ ਹੈ ਪੂਰੀ ਹੁੰਦਾ।
ਜਿਹੜੀ ਰੰਗ ਦੀ ਕੁਆਲਿਟੀ ਇੰਨੀ ਕੁ ਹੈ, ਤੁਸੀਂ ਹਲ ਮੁੱਦੇ ਮਾਰੋ ਥੱਲੋਂ ਐ ਨਹੀਂ ਵੀ ਕਿਤੋਂ ਰਹਿੰਦਾ ਹੋਊਗਾ।
ਠੀਕ ਹੈ ਜੀ। ਅੱਛਾ, ਪੂਰਾ ਬਰੀਕੀ ਨਾ ਕਰਿਆ ਵਾ ਰੰਗ ਆ, ਐ ਨਹੀਂ ਹਾਂ ਵੀ ਕਿਤੇ ਰੰਗ ਰਹਿ ਗਿਆ ਹੋਊਗਾ ਵੀ ਪਾਸਿਓਂ ਭਾਰੇ ਨਾ ਮਾਰਤਾ।
ਹਾਂਜੀ ਹਾਂਜੀ, ਸਾਰਾ ਮੁੱਦਾ ਮਾਰ ਕੇ ਰੰਗ।
ਕਿਆ ਬਾਤ ਹੈ ਬਈ।
ਹਾਂਜੀ ਹਾਂਜੀ
ਤੇ ਬਈ ਇਹ ਜਿਵੇਂ ਆਪਣੇ ਆਪਸ਼ਨਲ ਆ ਆਹ ਚੀਜ਼ ਵੀ ਜਿਵੇਂ ਫੋਲਡਿੰਗ ਵਾਲੇ ਹਲ ਹੈ ਜੀ, ਇਹ ਜੇ ਅਗਲੇ ਨੇ ਨੌ ਤੋਂ ਤੇਰਾਂ ਕਰਾਉਣੇ ਹੋਣ, ਕਿੰਨੇ ਵੀ ਕਰਾਉਣੇ ਹੋਣ, ਇਹ ਸਾਰਾ ਕੁਝ ਕਰ ਦੋਗੇ ਜੀ?
ਹਾਂਜੀ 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 ਹਾਂਜੀ, ਉਹਦੇ ਵਿੱਚ ਅਸੀਂ ਇੱਕ ਹਲ ਗਿਆਰਾਂ ਬਣਾਏ ਆ।
ਹਾਂ, ਇਹ ਇਹ ਪੰਦਰਾਂ ਜੀ। ਠੀਕ ਹੈ ਜੀ, ਠੀਕ ਹੈ ਜੀ,
ਆ ਤੁਹਾਨੂੰ ਗਿਆਰਾਂ ਹਲ ਦੱਸਦੇ ਆਹ ਗਿਆਰਾਂ ਹਲ ਬਣਾਏ ਆ।
ਠੀਕ ਹੈ ਜੀ,
ਇਹਨਾਂ ਨੂੰ ਤੁਸੀਂ ਜਦੋਂ ਮਰਜ਼ੀ ਚਾਹੋ ਆਹ ਪਲੇਟ ਲਾ ਕੇ ਇਹ ਤੁਸੀਂ ਪੰਦਰਾਂ ਕਰ ਸਕਦੇ ਹੋ, ਇੱਥੇ ਹੀ ਲੱਗ ਜੂ, ਹੋਰ ਕੁਝ ਨਹੀਂ ਕਰਨਾ ਪੈਣਾ।
ਠੀਕ ਹੈ। ਅੱਛਾ, ਕਿਆ ਬਾਤ ਹੈ, ਕਿਆ ਬਾਤ ਹੈ।
ਉਹ ਅਸੀਂ ਵੇਖ ਕੇ ਬਣਾਇਆ ਗਿਆ ਇਹਨੂੰ,
ਹਾਂ ਮਿੱਤਰੋ, ਗਾ ਲੰਮਾ ਸੋਚਿਆ ਗਿਆ ਆ। ਦੇਖੋ ਤੁਸੀਂ ਪੈਪ ਵਗੈਰਾ ਉਵੇਂ ਲੱਗ ਗਈ, ਜਿਹੜਾ ਇਹਦਾ ਫਰੇਮ ਹੈ ਐਡਾ ਹੈਵੀ ਹੈ, ਕੱਲ ਨੂੰ ਤੁਸੀਂ ਇਹਨੂੰ ਪੰਦਰਾਂ ਕਰਨੇ ਆ ਤਾਂ ਇੱਥੋਂ ਆ ਪਲੇਟ ਲੈਣੀ ਹੈ ਤੇ ਬਾਈ ਹੋਰੀ ਇੱਥੋਂ ਯੂ ਜੋੜ ਕੇ ਇਹਨੂੰ ਤੇ ਪੰਦਰਾਂ ਕਰ ਦਿਓਗੇ।
ਪੱਟ ਖੋ ਕੁਛ ਨਹੀਂ ਕਰਨੇ।
ਤੇ ਇਹ ਹਲ ਆਏ ਤਾਂ ਨਹੀਂ ਵੀ ਇੱਥੋਂ ਫਰੜੇ ਜਾਣਗੇ ਮੁੜ ਕੇ?
ਨਾ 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 ਨਹੀਂ, ਉਸ ਕੁਆਲਿਟੀ ਉਨੀ ਦਿੱਤੀ ਵੀ ਆ ਪਹਿਲਾਂ ਹੀ।
ਕਿਆ ਬਾਤ ਹੈ, ਵਾਹ ਵੀ ਵਾਹ ਮਿੱਤਰੋ, ਗਿਆਰਾਂ ਤੋਂ ਪੰਦਰਾਂ ਹੋਣਗੇ ਤੇ ਹਲ ਨੂੰ ਆਂਚ ਨਹੀਂ ਆਊਗੀ। ਕਿਆ ਬਾਤ ਹੈ ਜੀ। ਤੇ ਬਾਕੀ ਜਿਹੜੀ ਹਲਾਂ ਦੀ ਬਣਤਰ ਵਗੈਰਾ ਤੁਸੀਂ ਦੇਖੋ ਵੀ ਵੇਖਣ ਨੂੰ ਹੈਵੀ ਹੈਵੀ ਲੱਗਦੀ ਹੈ ਲੋਕ ਤੇ।
ਉਹਦੇ ਵਿੱਚ ਆ ਕਿੱਲੀਆਂ ਵੀ ਆਪਾਂ ਦੇਤੀਆਂ, ਪਹਿਲੀਆਂ 'ਚ ਹੀ ਦੇਤੀਆਂ ਪੰਦਰਾਂ ਵਾਸਤੇ।
ਹਾਂ, ਬੜਾ ਲੰਮਾ ਸੋਚ ਕੇ ਬਣਾਏ ਹੋਏ ਆ। ਤੇ ਇਹ ਬਈ ਇਹਦਾ ਜੇ ਆਪਾਂ ਗੱਲ ਕਰੀਏ ਵਜਨ ਵਜਨ ਕਿੰਨਾ ਕੁ ਆਪਦੇ ਗਾਹਕ ਦੇ ਮੁਤਾਬਕ ਬਣਦਾ, ਜਾਂ ਤੁਸੀਂ ਇੰਨਾ ਕੁ ਤਾਂ ਰੱਖਦੇ ਹੀ ਆ ਵੀ ਇੰਨਾ ਤਾਂ ਰੱਖਣਾ ਹੀ ਪਊ?
ਜਿਹੜੇ ਤਾਂ ਪੰਦਰਾਂ ਦੇ ਵਿੱਚ ਆਹ ਗਿਆਰਾਂ ਲੈਣਾ, ਕੱਲ੍ਹ ਨੂੰ ਪੰਦਰਾਂ ਬਣਾਉਣੇ ਆ, ਇਹਦਾ ਤਾਂ ਹੈਵੀ 'ਚ ਹੀ ਬਣੂਗਾ ਜੀ।
ਠੀਕ ਹੈ ਜੀ।
ਇਹਦਾ ਵਜਨ ਆ ਜਾਊਗਾ ਦੋ ਕੁਇੰਟਲ ਨੱਬੇ ਕਿਲੋ ਗਿਆਰਾਂ ਦਾ,
ਦੋ ਨੱਬੇ ਦੇ ਵਿੱਚ। ਠੀਕ ਹੈ, ਕਿਆ ਬਾਤ ਹੈ ਜੀ।
ਤੇ ਉਹਨਾਂ ਦਾ ਬਣ ਜੂਗਾ ਪੰਦਰਾਂ ਦਾ ਹੋ ਜੂਗਾ ਆਪਣਾ ਪੰਦਰਾਂ ਤੋਂ ਵੀਹ ਕਿਲੋ, ਚਾਰ ਚਾਰ ਕੁਇੰਟਲ।
ਠੀਕ ਹੈ, ਠੀਕ ਹੈ। ਚਾਰ ਕੁਆਂਟਲ ਤੋਂ ਪੰਦਰਾਂ ਵੀਹ ਕਿਲੋ ਉੱਤੇ ਲੰਘਦਾ।
ਹਾਂਜੀ ਹਾਂਜੀ, ਪੰਦਰਾਂ ਦਾ।
ਠੀਕ ਹੈ, ਠੀਕ ਹੈ ਜੀ। ਤੇ ਬਾਈ ਇਹ ਆ ਗਈ ਆਪਣੀ ਕੱਦੂ ਵਾਲੀ ਜੀ।
ਹਾਂਜੀ ਹਾਂਜੀ, ਇਹ ਪਟਲਰ ਹੈ ਜੀ।
ਇਹ ਪਲਟਲਾਰਾ ਬੋਲਦੇ ਆ ਇਹਨੂੰ ਮਿੱਤਰੋ, ਕਿਤੇ ਕੱਦੂ ਵਾਲੀ ਕੜਕੇਲੀ ਜੀ ਵੀ ਬੋਲ ਦਿੰਦੇ ਆ ਸਾਡੇ ਏਰੀਏ 'ਚ ਤਾਂ।
ਹਾਂ
ਤੇ ਬਈ ਇਹ ਇਹਦੀ ਵੀ ਆਪਣੀ ਖਾਸੀਅਤ ਕੋਈ ਦੱਸੋ ਬਾਈ ਜੀ, ਜਿਵੇਂ ਪੈਪ ਵਗੈਰਾ ਦੀ, ਇਹਦੀ ਪੈਪ ਵੀ ਚੰਗੀ ਵਰਤਦੇ ਆ ਜੀ?
ਹਾਂਜੀ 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 ਇਹ ਪੈਪ ਹੀ ਲਾਉਣੇ ਆ ਜੀ ਆਪਾਂ।
ਠੀਕ ਹੈ।
ਆਮ ਡਾਲਾ ਲਾਉਂਦੇ ਆ ਕਈ ਮਗਰ, ਜਿਹੜਾ ਡਾਲਾ ਉਹ ਕੀ ਕਰਦਾ, ਉਹ ਜਦੋਂ ਆਪਾਂ ਟਰੈਕਟਰ ਨੂੰ ਤੋਰਦੇ ਆ ਉਹਦੇ ਮੂਹਰੇ ਪਾਣੀ ਲੱਗ ਜਾਂਦਾ ਤੇ ਛੱਲ ਮਾਰਦਾ।
ਹਾਂਜੀ ਹਾਂ। ਹਾਂਜੀ, ਬਿਲਕੁਲ ਬਿਲਕੁਲ, ਵੱਟਾਂ ਨੂੰ। ਹਾਂ
ਆਪਾਂ ਸੁਹਾਗੇ ਦਾ ਕਿਉਂ ਖੜਾ ਛੱਡਿਆ?
ਹਾਂ ਹਾਂ, ਛੱਲਾ
ਉਹ ਤਾਂ ਛੱਡਿਆ ਵੀ ਆਪਣਾ ਨਾ ਝੱਗ ਨਾ ਬਣੇ।
ਝਾਗਣਾ ਬਣੇ।
ਇਹ ਜਦੋਂ ਆਪਾਂ ਪੈਪ ਇਹ ਐਂ ਥੱਲੇ ਡਿੱਗ ਪੈਂਦੀ ਆ ਤੇ ਸਪਰਿੰਗ ਪਾਏ ਆ,
ਠੀਕ ਹੈ ਜੀ, ਠੀਕ ਹੈ ਜੀ। ਅੱਛਾ, ਉੱਪਰ ਸਪਰਿੰਗ ਪਾਏ ਹੋਏ ਆ ਵੀ ਉੱਪਰ ਖੜੀ ਰਵੇ ਆ, ਰਾਸਤੇ ਦੇ ਵਿੱਚ ਆਏ ਨਹੀਂ ਵੀ ਡਿੱਗ ਪੂਗੀ।
ਹਾਂ ਇਹ ਐ ਇਹਦੇ ਉੱਤੋਂ ਦੀ ਪਾਣੀ ਲੰਘੀ ਜਾਂਦਾ, ਛੱਲ ਨਹੀਂ ਵੱਜਦੀ।
ਕਿਆ ਬਾਤ ਹੈ। ਠੀਕ ਹੈ ਜੀ। ਤਾਂ ਮਿੱਤਰੋ ਇਹ ਵੀ ਪੂਰੀ ਹੈਵੀ ਪੈਪ ਲੱਗੀ ਹੈ, ਜੋ ਡਿੱਗੀ ਆ ਧਰਤੀ ਨੂੰ ਪਤਾ ਲੱਗਿਆ ਵੀ ਡਿੱਗੀ ਹੈ, ਐਡਾ ਤਕੜਾ ਕੰਮ ਹੈ, ਪੈਰਾਂ ਨੂੰ ਪਤਾ ਲੱਗਿਆ ਮਿੱਤਰੋ।
ਹਾਂ ਹਾਂ,
ਤਾਂ ਇਹਦੇ ਵਿੱਚ ਬਈ ਗੁੜਕੇ ਚੱਲਦੇ, ਇਹਦੇ 'ਚ ਬੈਰਿੰਗ ਵਗੈਰਾ ਨਹੀਂ ਚੱਲ ਸਕਦੇ ਹੁੰਦੇ।
ਬੈਰਿੰਗ ਇਹਦੀ ਲੰਬਾਈ ਜ਼ਿਆਦਾ ਹੋਣ ਕਰਕੇ ਬੈਰਿੰਗ ਕਾਮਯਾਬ ਨਹੀਂ।
ਠੀਕ ਹੈ ਜੀ। ਅੱਛਾ ਜੀ।
ਬੈਰਿੰਗ ਵੀ ਪਾ ਦਿੰਨੇ ਆ ਪਰ ਉਹਦੀ ਥੋੜੀ ਸ਼ਿਕਾਇਤ ਹੁੰਦੀ ਆ, ਕਈ ਵਾਰ ਅੜਜੇ ਤੇ ਵਿੰਗੀ ਹੋ ਜਾਂਦੀ ਸ਼ਾਫਟ, ਮੁੜ ਕੇ ਸੀਲਾਂ ਵਿੱਚ ਪਾਣੀ ਪੈ ਜਾਂਦਾ, ਮਤਲਬ ਗੁੜ ਕੇ ਤਿੰਨ ਸਾਲ ਤਾਂ ਜਾਂਦੇ ਹੀ ਨਹੀਂ ਗੇ ਜੀ।
ਠੀਕ ਹੈ, ਠੀਕ ਹੈ, ਠੀਕ ਹੈ ਜੀ। ਜਾਂਦੇ ਨਹੀਂ ਕਿਤੇ। ਠੀਕ ਹੈ, ਠੀਕ ਹੈ ਜੀ। ਚਲੋ ਵਧੀਆ ਲੱਗਿਆ ਬਾਈ ਕੰਮ ਤੁਹਾਡਾ ਸਾਰਾ। ਤੇ ਬਾਕੀ ਆ ਬਾਈ ਹਲਾਂ ਦੇ ਮੈਨੂੰ ਲੱਗਦਾ ਸਾਰੇ ਸੈੱਟ ਤਿਆਰ ਹੋਈ ਜਾਂਦੇ ਆ ਜੀ ਦੂਰ ਦੂਰ ਤੱਕ।
ਹਾਂਜੀ ਹਾਂਜੀ, ਇਹ ਤਿਆਰ ਹੋਏ ਪਏ ਆ ਜੰਦਰੇ ਵੀ ਆਪਣੇ।
ਤੇ ਇਹ ਹਲ ਵੀ ਆਪਣੇ ਬਾਈ ਤੇਰਾਂ।
ਠੀਕ, ਇਹ ਥੋੜੇ ਸੈਂਪਲ ਚ ਆ ਗਏ ਆ।
ਠੀਕ ਹੈ। ਆਹ ਸਿੰਪਲ ਹਲ ਬਣਾਉਣੇ ਹੁਣ ਡੰਡੇ ਵਾਲੇ, ਜਾਣੀ ਮੂਹਰੋਂ ਕਹਿ ਲਈਏ ਆਪਾਂ ਲਿੰਕ ਵਾਲਾ ਡੰਡਾ ਪੈਂਦਾ ਹਨਾ, ਇਹ ਵੀ ਸਿੰਪਲ ਦੇ ਵਿੱਚ ਬਣੇ ਹੋਏ ਹੈ ਬਈ, ਮਜ਼ਬੂਤ ਇਹ ਵੀ ਕੰਮ।
ਹਾਂ ਹਾਂ, ਇਹ ਵੀ ਮਜ਼ਬੂਤ ਆ ਜੀ, ਪੂਰੇ ਐਂਗਲ ਦੇ ਵਿੱਚ ਬਣੇ ਆ, ਉਹ ਬੀਮ ਚ ਬਣੇ ਹੋਏ ਸੀਗੇ, ਆਹ ਐਂਗਲ ਵਾਲੇ ਆ।
ਠੀਕ ਹੈ, ਠੀਕ ਹੈ ਜੀ। ਤਾਂ ਦੇਖੋ ਵੀ ਮਿੱਤਰੋ ਏਡੇ ਏਡੇ ਸੰਦ, ਤੇ ਇੱਕ ਆਹ ਸਤਾਰਾਂ ਲੱਗਦੇ ਆ ਬਈ।
ਆਹ ਸਤਾਰਾਂ ਜੀ।
ਕਿਆ ਬਾਤ ਹੈ। ਤੇ ਬਾਕੀ ਬਾਈ ਜੀ ਰੇਟ ਬਾਰੇ ਦੱਸ ਦਿਓ ਮਾੜਾ ਜਿਹਾ ਯਾਰ।
ਰੇਟ ਇਹਦਾ ਮਤਲਬ ਰੇਟ ਦੇ ਵਾਧੇ ਘਟਦੇ ਰਹਿੰਦੇ, ਉਹਦੇ ਕਰਕੇ ਰੇਟ ਨਹੀਂ ਅਸੀਂ ਦੱਸ ਸਕਦੇਗੇ।
ਠੀਕ ਹੈ ਜੀ।
ਬਾਕੀ ਮਾਰਕੀਟ ਤੋਂ ਚਾਰ ਰੁਪਏ ਘੱਟ ਹੀ ਲਵਾਂਗੇ ਅਸੀਂ, ਤੁਹਾਡੇ ਤੋਂ ਵੱਧ ਨਹੀਂ ਲੈਂਦੇ।
ਵੱਧ ਨਹੀਂ। ਤੇ ਬਾਕੀ ਬਈ ਕੋਈ ਆਪਣੀ ਵੀਡੀਓ ਦੇਖ ਕੇ ਕੋਈ ਭਰਾ ਆਉਂਦਾ ਸਾਡਾ ਜੁੜਿਆ ਹੋਇਆ ਆਪਣਾ ਹੈ,
ਉਹਦੇ ਵਾਸਤੇ ਆਪਾਂ ਤਾਂ ਤੁਹਾਨੂੰ ਡਿਸਕਾਊਂਟ ਦੇਵਾਂਗੇ ਕੋਈ ਨਾ ਕੋਈ।
ਸਪੈਸ਼ਲ ਦਿਓਗੇ, ਬੰਦਾ ਖੁਸ਼ ਹੋ ਕੇ ਜਾਊਗਾ ਨਾ।
ਹਾਂਜੀ ਹਾਂਜੀ, ਦੇਵਾਂਗੇ, ਖੁਸ਼ ਹੋ ਕੇ ਜਾਊ, ਉਹਨੂੰ ਮੋੜਦੇ ਨਹੀਂ ਅਸੀਂ।
ਕਿਆ ਬਾਤ ਹੈ, ਕਿਆ ਬਾਤ ਹੈ। ਠੀਕ ਹੈ ਜੀ।
ਜੇ ਤੂੰ ਆਪਣਾ ਕਿਸਾਨ ਨੂੰ ਮਿਲਾਉਣਾ ਜਿਹੜਾ ਤਵੀਆਂ ਲੈਣ ਆਇਆ ਹੋਇਆ ਉਧਰੋਂ ਆਪਣਾ, ਉਹਨਾਂ ਨੂੰ ਮਿਲਾਉਣੇ ਆਓ ਜੀ।
ਅੱਛਾ, ਠੀਕ ਹੈ ਜੀ। ਚਲੋ ਆ ਜਾਓ ਬਾਈ, ਆਪਾਂ ਉਹਨਾਂ ਨੂੰ ਹੀ ਪੁੱਛਦੇ ਹਾਂ ਵੀ ਕਿੰਨੇ ਟਾਈਮ ਤੋਂ ਜੁੜੇ ਆ। ਤੇ ਸੀਗਾ ਬਾਈ ਜੀ, ਬਾਈ ਸਵਾਗਤ ਆ ਤੁਹਾਡਾ ਆਪਣੇ ਚੈਨਲ ਤੇ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਤੇ ਬਾਈ ਆਪਣਾ ਸ਼ੁਭ ਨਾਮ ਤੇ ਪਿੰਡ ਜੀ?
ਹਾਂਜੀ ਜੀ ਆਇਆਂ ਨੂੰ। ਬਾਈ ਪਿੰਡ ਮੇਰਾ ਡੇਲਿਆਂ ਵਾਲੀ ਤੇ ਨਾਮ ਜਗਮੀਤ ਸਿੰਘ ਵੀਰੇ।
ਠੀਕ ਹੈ, ਇਹ ਵੀ ਨਾਲ ਹੀ ਰਹਿ ਜਾਂਦਾ ਇੱਥੇ ਡੇਲੇ ਵਾਲੀ?
ਇਹ ਨਾਲ ਤਿੰਨ ਕਿਲੋਮੀਟਰ ਤੇ ਹੈ ਵੀਰੇ।
ਠੀਕ ਹੈ ਜੀ।
ਹਾਂਜੀ
ਤੇ ਬਾਈ ਆਪਾਂ ਇੱਥੇ ਕਿੰਨੇ ਕੁ ਟਾਈਮ ਤੋਂ ਜੁੜੇ ਇਹਨਾਂ ਨਾਲ ਜੀ?
ਬਾਈ, ਆਪਣੇ ਦੋ ਤਿੰਨ ਪੀੜ੍ਹੀਆਂ ਹੋ ਗਈਆਂ।
ਅੱਛਾ,
ਹਾਂ, ਇੱਥੋਂ ਹੀ ਚੱਲ ਮਤਲਬ ਲਿਹਾਜ਼ ਵੀ ਹੈ ਤੇ ਸੰਦ ਵਲੇਰਾ ਵੀ ਇੱਥੋਂ ਲੈ ਕੇ ਆਉਂਦੇ।
ਕਿਆ ਬਾਤ ਹੈ। ਤੇ ਮਿੱਤਰੋ ਤਿੰਨ ਪੀੜ੍ਹੀਆਂ ਹੋ ਗਈਆਂ ਬਾਈ ਹੋਰਿਆਂ ਨੂੰ ਜੁੜਿਆਂ ਨੂੰ।
ਹਾਂਜੀ
ਤੇ ਬਾਈ ਤੁਸੀਂ ਇਹਨਾਂ ਦਾ ਕੀ ਇਹਨਾਂ ਦੇ ਵਿੱਚ ਖਾਸੀਅਤ ਕੋਈ ਸਮਝਦੇ ਆ ਜੀ ਇਹ ਵਰਕਸ਼ਾਪ ਦੇ ਵਿੱਚ?
ਹਾਂਜੀ ਬਾਈ, ਇੱਕ ਤਾਂ ਕੁਆਲਿਟੀ ਤਾਂ ਹੈਗੀ ਹੈਗੀ ਆ, ਇੱਕ ਖਾਸ ਕਰਕੇ ਤਵੀਆਂ ਨੇ ਇਹਨਾਂ ਦੀਆਂ ਬਹੁਤ ਰੈਲੀਆਂ ਚੱਲਦੀਆਂ ਬਈ, ਬਹੁਤ ਜ਼ਿਆਦਾ ਰੈਲੀਆਂ ਚੱਲਦੀਆਂ।
ਠੀਕ ਹੈ ਜੀ। ਅੱਛਾ, ਰੈਲੀਆਂ ਚੱਲਦੀਆਂ। ਠੀਕ ਹੈ ਜੀ।
ਮੰਨ ਕੇ ਇਹ ਵੀ ਨਹੀਂ ਹੈਗਾ ਵੀ ਸੈੱਟ ਜਿਵੇਂ ਉਧਰ ਕੋਈ ਫਰਮ ਦਾ ਨਾਂ ਤਾਂ ਆਪਾਂ ਨਹੀਂ ਲੈਂਦੇ, ਵੀ ਹੌਲਾ ਸੈੱਟ ਬਣਾ ਦਿੰਦੇ ਆ ਤੇ ਉਹ ਰੈਲੀਆਂ ਮਤਲਬ ਚੱਲਦੀਆਂ ਜ਼ਰੂਰ ਆ, ਫਿਰ ਡਾਕਰ ਵਾਹਨਾਂ 'ਚ ਨਹੀਂ ਲੱਗਦੀਆਂ ਨਾ, ਰੱਪੜ ਵਾਹਣ 'ਚ ਨਹੀਂ ਲੱਗਦੀਆਂ।
ਠੀਕ ਹੈ ਜੀ। ਅੱਛਾ ਜੀ। ਹਾਂਜੀ ਹਾਂ।
ਇਹੋ ਜਿਹੀ ਪ੍ਰੋਬਲਮ ਨਾਲ ਰੈਲੀਆਂ ਵੀ ਚੱਲਦੀਆਂ ਤੇ ਵਾਹਣ ਵੀ ਜਿਹੋ ਜਿਹਾ ਮਰਜ਼ੀ ਹੋਣ, ਪਰ ਫੁੱਲ ਲੱਗਣਗੀਆਂ ਤਵੀਆਂ।
ਠੀਕ ਹੈ। ਠੀਕ ਹੈ ਜੀ। ਕਿਆ ਬਾਤ ਹੈ।
ਹਾਂਜੀ,
ਤੇ ਇਹ ਬਈ ਤੁਸੀਂ ਜਿਹੜਾ ਆਪਦਾ ਤੁਹਾਡਾ ਤਾਂ ਐਕਸਪੀਰੀਅੰਸ ਹੀ ਹੋਊਗਾ ਨਾ ਵੀ ਰੈਲੀ ਚੱਲਦੀ ਤਾਂ ਵੀ ਇਹ।
ਫੁੱਲ ਚੱਲਦੀਆਂ ਬਾਈ, ਅਸੀਂ ਵਾਹੀਆਂ ਹੋਈਆਂ ਖਾਸ ਕਰਕੇ ਤਵੀਆਂ ਤੋਂ ਤਾਂ ਬਾਈ ਇਹ ਜਾਣੇ ਜਾਂਦੇ ਬਾਈ ਸੰਤੋਖ ਹਨਾ।
ਠੀਕ ਹੈ, ਠੀਕ ਹੈ ਜੀ। ਠੀਕ ਹੈ।
ਹਾਂ, ਇਹ ਬਾਈ ਹਲ ਵੀ ਬਹੁਤ ਵਧੀਆ ਚੱਲਦੇ ਆ, ਬਹੁਤ ਵਧੀਆ ਚੱਲਦੇ ਆ।
ਤੇ ਬਾਕੀ ਹਲ ਵੀ ਤੁਸੀਂ ਵੇਖੇ ਹੋਣੇ ਵਰਤ ਕੇ ਵੀ? ਠੀਕ ਹੈ, ਠੀਕ ਹੈ। ਚਲੋ ਵਧੀਆ। ਤੇ ਹੁਣ ਬਾਈ ਤੁਸੀਂ ਇੱਥੇ ਅੱਜ ਕਿਵੇਂ ਗੇੜਾ ਮਾਰਿਆ ਜੀ?
ਇਹ ਨਾ ਬਾਈ ਆਪਣੇ ਰਿਸ਼ਤੇਦਾਰ ਆ ਜਾਈਆਂ ਵਾਲਾ ਪਿੰਡ ਤੋਂ ਹਰਿੰਦਰ ਸਿੰਘ, ਉਹ ਦੋਸਤ ਵੀ ਆਪਣੇ ਤੇ ਰਿਸ਼ਤੇਦਾਰ ਵੀ ਆ।
ਠੀਕ ਹੈ। ਠੀਕ ਹੈ ਜੀ। ਠੀਕ ਹੈ। ਠੀਕ ਹੈ।
ਉਹਨਾਂ ਨੂੰ ਇਹ ਸੈੱਟ ਬਾਈ ਉਹਨਾਂ ਦੇ ਪਹਿਲਾਂ ਉਹਨਾਂ ਦੇ ਗਿਆ ਸੀ ਦੋ ਹਜ਼ਾਰ ਸਤਾਰਾਂ ਅਠਾਰਾਂ 'ਚ ਬਾਈ, ਅਠਾਰਾਂ ਦਾ ਗਿਆ ਸੀ ਤੇ ਸਤਾਰਾਂ ਕੁ ਗਿਆ ਸੀ ਮੈਨੂੰ ਲੱਗਦਾ।
ਆ ਲੈ ਕੇ ਦੇ। ਠੀਕ ਹੈ। ਠੀਕ ਹੈ ਜੀ।
ਉਹਨਾਂ ਨੇ ਟਰੈਕਟਰ ਚੇਂਜ ਕਰਤਾ ਬਾਈ। ਉਹਨਾਂ ਨੇ ਉਹ ਕਹਿੰਦੇ ਵੀ ਯਾਰ ਫੋਨ 'ਤੇ ਹੀ ਗੱਲ ਹੋਈ ਸੀ, ਉਹ ਕਹਿੰਦੇ ਬਈ ਬਾਈ ਨੂੰ ਕਹਦੇ ਯਾਰ ਚੌਵੀ ਦਾ ਵੀ ਆਪਣਾ ਸੈੱਟ ਬਣਾ ਦਿਓ।
ਠੀਕ ਹੈ। ਠੀਕ ਹੈ। ਅੱਛਾ, ਪਹਿਲਾਂ ਵਰਤੀਆਂ, ਦੂਜੀ ਵਾਰੀ ਬੰਦੇ ਇੱਥੇ ਫੇਰ ਆਏ।
ਹਾਂ, ਇਹ ਦੂਜੀ ਵਾਰ। ਹਾਂ ਬਾਈ, ਹਾਂ
ਕਿਆ ਬਾਤ ਹੈ। ਪਹਿਲਾਂ ਅਠਾਰਾਂ ਵਰਤੀਆਂ, ਹੁਣ ਵੱਡੀਆਂ ਚੌਵੀ ਬਣਾਉਣੀਆਂ ਤਾਂ ਤਾਂ ਵੀ ਬੰਦੇ ਇੱਥੇ ਆਏ ਆ।
ਹਾਂ ਤੇ
ਚਲੋ ਬਹੁਤ ਵਧੀਆ ਬਾਈ ਜੀ। ਬਾਕੀ ਸਾਰੇ ਭਰਾ ਵਿੱਚ ਤਕਰੀਬਨ ਜਾਣਦੇ ਹੀ ਆ ਏਰੀਆ ਦੇ ਵਿੱਚ ਹਨਾ।
ਹਾਂਜੀ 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 ਬਾਈ।
ਹਾਂ।
ਤੇ ਉਹਨਾਂ ਅੱਜ ਵੀ ਉਹ ਕਹਿੰਦੇ, ਉਹ ਆਪ ਨਹੀਂ ਆਏ ਬਾਈ ਇੱਥੇ, ਬਸ ਉਹ ਕਹਿੰਦੇ ਵੀ ਚੈੱਕ ਕਰਿਓ ਅੱਜ ਰੰਗ ਰੁੰਗ ਪਾ ਕੇ, ਤੇ ਵੀ ਅੱਜ ਮੈਨੂੰ ਕੱਲ੍ਹ ਨੂੰ ਤੋਰਨਗੇ ਤਾਂ ਬਈ।
ਠੀਕ ਹੈ ਜੀ। ਠੀਕ ਹੈ। ਠੀਕ ਹੈ ਜੀ। ਠੀਕ ਹੈ, ਚਲੋ ਵਧੀਆ ਬਾਈ ਜੀ।
ਹਾਂ, ਅੱਜ ਹੀ ਹੋਈਆਂ ਉੱਥੇ।
ਤੇ ਠੀਕ ਹੈ ਬਾਈ ਜੀ, ਧੰਨਵਾਦ ਜੀ।
ਓਕੇ ਵੀਰੇ, ਠੀਕ ਹੈ ਜੀ।
ਓਕੇ, ਮਿਹਰਬਾਨੀ। ਤਾਂ ਮਿੱਤਰੋ ਕੋਈ ਵੀ ਬਾਈ ਹੋਰਾਂ ਨਾਲ ਗੱਲਬਾਤ ਕਰਨੀ ਹੈ ਤੁਸੀਂ ਸਕਰੀਨ ਤੇ ਕਰ ਸਕਦੇ ਹੋ। ਬਾਕੀ ਇਹ ਮੁਕਤਸਰ ਰੋਡ ਪੈਂਦਾ ਨਾ ਬਾਈ? ਹਾਂ, ਮੁਕਤਸਰ ਰੋਡ ਦੇ ਉੱਤੇ ਬਾਈ ਹੋਰਾਂ ਦੀ ਵਰਕਸ਼ਾਪ ਆ ਸੰਤੋਖ, ਜਿੱਥੋਂ ਮਰਜ਼ੀ ਤੁਸੀਂ ਪੁੱਛ ਸਕਦੇ ਹੋ।
ਹਾਂਜੀ, ਮੁਕਤਸਰ ਰੋਡ ਜੀ।
ਠੀਕ ਹੈ ਦੋਸਤੋ, ਧੰਨਵਾਦ ਜੀ।